जय बालमीकि हर हर बालमीकि हमदर्दी की लुधियाना यूनिवर्सल क्रैप क्लब डिस्ट्रिक्ट ਵੱਲੋਂ ਭਗਵਾਨ શ્રી ਬਾਲਮੀਕੀ ਮਹਾਰਾਜ ਦੇ ਪ੍ਰਕਟ ਹੋਣ ਸਬੰਧ ਚ 4 5 ਅਰ 6 ਪ੍ਰੋਬਨ ਨੂੰ ਲੁਧਿਆਣਾ ਵਿੱਚੋਂ ਇਤਿਹਾਸਿਕ ਧੀ ਯਾਤਰਾ ਨਿਕਲਦੀ ਹੈ ਚੋਬੇ ਦਾ ਨਿਕਲਦੀ ਹੈ ਉਹਦੇ ਉਪਲਬਧ ਦੇ ਵਿੱਚ ਯੂਨੀਵਰਸਲ ਕ੍ਰੈਪ ਕਲੱਬ ਵੱਲੋਂ ਕੁਝ ਆਪਣੀ ਕੋਸ਼ਤ ਦਸਤਵਾਂ ਦੇ ਵਿੱਚੋਂ ਕੁਝ ਸੇਵਾ ਵੀ ਲਈ ਗਈ ਹੈ ਲੰਗਰ ਸੇਵਾ ਹੋਊਗੀ ਤੇ ਉਹ ਟਾਈਮਿੰਗ ਕੀ ਹੋਊਗਾ ਤਾਂ ਮੈਂ ਨਾ ਸੰਯੁਕਤ ਪ੍ਰਸਤ ਲਬ ਦੇ ਦੇ ਮੁੱਤਮ ਆ ਸੰਚਾਲਕ ਹੈ ਜੜੀ ਆਸਤੀ ਪਲਾ 4 5 6 ਅਕਤੂਬਰ ਜੜੀ ਯਾਤਰਾ ਨਿਕਲਣੀ ਆ ਉਸ ਬੰਦ ਦੇ ਫੇਸ ਪੰਕਤੀ ਕੀਤੀ ਜਾ ਰਹੀ ਹੈ ਜਿਹਦੇ ਫਿਰ ਆ ਜੜੀ ਸਾਰਾ ਇਹਦੇ ਮੁੱਦੇ ਦੇ ਉੱਪਰ ਜੜੀ ਕਿਦਾਂ ਯਾਤਰਾ ਨਿਕਲੂਗੀ ਤੇ ਟਾਈਮਿੰਗ ਕੀ ਹੋਊਗਾ ਤਾਂ ਇੰਤਜ਼ਾਰੀ ਜਿਹੜਾ ਵਿਸਥਾਰ ਨਾਲ ਮੈਂ ਨਾ ਪ੍ਰਦਾਨ ਦੀ ਡੀਵੀ ਕੋਫਈ ਵਿਸਥਾਰ ਨਾਲ ਦੱਸਣ ਜਾ ਸਭ ਤੋਂ ਪਹਿਲਾਂ ਤਾਂ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਧੰਮਾ ਜੀ ਕੈਸ਼ੀਅਰ ਦੇਜਿੰਦਰ ਕਬਨ ਜੀ ਔਰ ਪਿੱਤੇ ਦੋਨੇ ਮਹਾ ਮੰਤਰੀ ਔਰ ਪੂਰੀ ਟੀਮ ਜਿਹੜੀ ਬੈਠੀ ਹੈ ਇਸ ਵਾਰ ਯੂਨੀਵਰਸਲ ਪ੍ਰੈਸ ਕਲੱਬ ਨੇ ਇੱਕ ਫੈਸਲਾ ਕੀਤਾ ਕਿ ਲੁਧਿਆਣਾ ਸ਼ਹਿਰ ਜਿਹੜਾ ਹੈ ਸਾਰੇ ਧਰਮਾਂ ਦਾ ਸ਼ਹਿਰ ਹੈ ਔਰ ਹਰੇਕ ਧਰਮ ਜਿਹੜਾ ਹੈ ਇੱਥੇ ਬੜਾ ਪ੍ਰਫੁੱਲਤ ਹੁੰਦਾ ਹੈ ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫਸਲਾ ਕੀਤਾ ਕਿ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉਸ ਦੇ ਲੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤਨ ਜਿਹੜਾ ਕੀਤਾ ਜਾਵੇਗਾ। ਤੋਂ ਇਸ ਲੜੀ ਤਹਿਤ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਪ੍ਰਗਟ ਉਸਤਵ ਆ ਰਿਹਾ ਉਸ ਦੇ ਉਪਲਬਖ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਤੋਬਾ ਯਾਤਰਾ ਨਿਕਲਦੀ ਆ ਪਰ ਜਿਆਦਾ ਜੋ ਸ਼ੂਆ ਯਾਤਰਾ ਹੈ ਉਹ ਜੋ ਪ੍ਰਤੀਨ ਮੈਦਾਨ ਦ੍ਰਿਸ਼ੀ ਮੈਦਾਨ ਉਸ ਤੋਂ ਸ਼ੂਆ ਯਾਤਰਾ ਸ਼ੁਰੂ ਹੁੰਦੀਆਂ ਹਨ ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦ੍ਰਿਸ਼ੀ ਰੋਡ ਦੇ ਤੇ ਜੋ ਪੁਰਾਣੀ ਸਬਜ਼ੀ ਮੰਡੀ ਹੈ ਉਸ ਤੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਿਟੀ ਪ੍ਰੈਸ ਕਲੱਬ ਦਾ ਔਰ ਉਸ ਤਾਲ ਦੇ ਤੋਂ ਅਸੀਂ 4 ਅਕਤੂਬਰ 5 ਅਕਤੂਬਰ ਔਰ 6 ਅਕਤੂਬਰ ਨੂੰ ਅਟੁੱਟ ਜਿਹੜਾ ਉਹ ਲੰਗਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਰੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ ਔਰ ਅਸੀਂ ਲੁਧਿਆਣਾ ਸ਼ਹਿਰ ਦੇ ਸੋਭਾ ਯਾਤਰਾ ਕਰਨ ਵਾਲੀਆਂ ਸਮਾंनो ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਆਂ ਕੀ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਜੋ ਕਿ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਤਾਂ ਮੇਰੀ ਸ਼ਹਿਰ ਵਾਸੀਆਂ ਨੂੰ ਇਸ ਵਿਹਾੜੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਸ ਟੂਟ ਲੰਗਰ ਦੇ ਵਿੱਚ ਆ ਕੇ ਆਪਣਾ ਪ੍ਰਸਾਦ ਜਿਹੜਾ ਉਹ ਗ੍ਰਹਿਣ ਕਰਨਗੇ ਤਾਂ ਉਹ ਰਜਿੰਦਰ ਸਮੰਧੀ ਜੋ ਸਾਡੇ ਐਸਸੀਐਮ ਨੇ ਉਹ ਤੁਹਾਨੂੰ ਵਿਸਤਾਰ ਨਾਲ ਦੱਸਾਂ। ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਵਲਮਿਕੀ ਮਹਾਰਾਜ ਕੀ ਜੈ। ਜੇਸੀ ਗੱਲ ਕਰਦੇ ਆ ਜੀ ਧਰਮ ਦੀ ਤੇ ਬਾਲਮਿਕੀ ਮਹਾਰਾਜ ਜੀ ਦੀ ਦੋਨੋਂ ਦੀ ਮਹਿਮਾ ਅਪਰੰਪਾਰ ਹੈ। ਇੰਨਾ ਵੱਡਾ ਜਿਹੜਾ ਇਤਿਹਾਸ ਹੈ ਉਹਨਾਂ ਨੇ ਕਿੰਨੇ ਸਾਲ ਪਹਿਲਾਂ ਅਸੀਂ ਰਾਮ ਜੀ ਦੀ ਸਾਰੀ ਜੀਵਨੀ ਲਿਖਤੀ ਸੀਗੀ। ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉత్సਵ ਹੈ ਕੁਝ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਸਵੈ ਖਾਦੀ ਐਸੀ ਭਾਈਚਾਰੇ ਦਾ ਐਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬਾਲਮਿਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕੀ ਧਰਮ ਦੇ ਉੱਪਰ ਹੈ ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ ਇਹ ਸਾਰਿਆਂ ਦੇ ਗੁਰੂ ਨੇ ਜੀ ਦੇਖਿਆ ਜਾਵੇ ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸੀ ਭਾਈਚਾਰੇ ਦਾ ਇੱਕ ਜਨਮ ਉਸਵੈ ਜਾਂ ਯਾਤਰਾ ਹੈ ਇਹ ਤਾਂ ਸਾਡੇ ਪਰਮੇਸ਼ਵਰ ਬਾਲਮਿਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ ਉਹਨਾਂ ਦੇ ਪਰਿਵਾਰ ਨੂੰ ਸੰਭਾਲਿਆ ਅਸੀਂ ਤਾਂ ਉਹਨਾਂ ਦਾ ਦੇਣਾ ਦੇਖ ਨਹੀਂ ਸਕਦੇ ਦੇਖਿਆ ਜਾਵੇ ਤਾਂ ਜੇ ਜੀ ਐਸੇ ਗੱਲ ਕਰਦੇ ਆ ਸਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਜਿਹੜਾ ਇਹ ਸੋਭਾਗ ਦੇ ਸਾਡੇ ਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸ਼ਵੰਤ ਕਟਨ ਦਾ ਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਕ럽 ਵੱਲੋਂ ਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ ਚ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ ਉਹ ਵੀ ਸਾਡੇ ਨਾਲ ਅਗਰ ਆ ਕੇ ਇਸ ਸੱਜ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੋਸ਼ਲਕਮ ਕਹਿੰਦੇ ਆ ਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਵੀ ਆਪਣੇ ਪੱਤਰਕਾਰ ਭਾਈਚਾਰਾ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰ ਤਾਂ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾਂ ਕੋਈ ਸਰਦਾਰ ਹੈ ਚਾਹ ਹਿੰਦੂ ਹੈ ਚਾਹ ਜੋ ਵੀ ਸਰ ਨੂੰ ਬਿਲੋਂਗ ਕਰਦਾ ਉਹ ਵੀ ਸਾਡੇ ਨਾਲ ਕੱਲ 4 ਤਰੀਕ ਨੂੰ 5 ਤਰੀਕ ਨੂੰ 6 ਤਰੀਕ ਨੂੰ ਰੈਗੂਲਰ ਹੈ ਉਸ ਸਰ ਚੰਨਾ ਸਹਿਯੋਗ ਦੇਣ ਤਾਂ ਕਿ ਇਹ ਜਿਹੜਾ ਉਸਰ ਹੈਗਾ ਅਸੀਂ ਆਪਣਾ ਉਸਰ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ ਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਆ ਮੈਸੇਜ ਸਾਡਾ ਸੁਣ ਰਹੇ ਨੇ ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹੁੰਦਾ ਹੈ ਯੂਨੀਵਰਸਲ ਪ੍ਰੈਸ ਦਾ ਆਪਣਾ ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ ਹੈ ਬਹੁਤ ਬਹੁਤ ਧੰਨਵਾਦ ਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਜਾਣ ਕਰਨ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇਗੀ ਥੈਂਕ ਯੂ ਜੀ ਸਲ ਪ੍ਰੈਸ ਕਲੱਬ ਦੇ ਵੱਲੋਂ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉੱਤੇ ਛੋਹਵਾ ਯਾਤਰਾ ਕੱਡੀਆਂ ਜਾ ਰਹੀਆਂ ਹਨ ਲੁਧਿਆਣਾ ਸ਼ਹਿਰ ਦੇ ਵਿੱਚ ਉਸ ਦੇ ਵਿੱਚ 4 ਅਕਤੂਬਰ 5 ਅਕਤੂਬਰ ਅਤੇ 6 ਅਕਤੂਬਰ ਨੂੰ ਜਿਹੜਾ ਹੈ ਅਟੁੱਟ ਲੰਗਰ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਵਰਤਾਇਆ ਜਾਏਗਾ ਤੋਂ ਲੁਧਿਆਣਾ ਦੀ ਪੂਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੋ ਅਤੇ ਲੰਗਰ ਦਾ ਆਨੰਦ ਮਾਣੋ ਔਰ ਇਹ ਜਿਹੜਾ ਲੰਗਰ ਹੈ ਇਹ ਗਰਮ-ਗਰਮ ਜਲੇਬੀਆਂ ਦਾ ਜਿਹੜਾ ਹੈ ਇਹ ਵਰਤਾਇਆ ਜਾਏਗਾ ਔਰ ਇਸ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਸਾਰੀ ਟੀਮ ਸਾਡੇ ਯੂਨੀਵਰਸਲ ਪ੍ਰੈਸ ਕਲੱਬ ਦੇ ਪ੍ਰਧਾਨ ਡਾਕਟਰ ਡੀਪੀ ਫੋਰਸਲਾ ਜੀ ਸੰਦੀਪ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੀ ਸਾਰੀ ਸਮੂਹਟੀ ਟੀਮ ਜਿਹੜੀ ਹੈ ਇਸ ਸ਼ੋਭਾ ਯਾਤਰਾ ਦੇ ਵਿੱਚ ਔਰ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਪੂਰਾ ਪੂਰਾ ਯੋਗਦਾਨ ਦੇਣਗੇ ਔਰ ਆਪਣੀ ਸੇਵਾ ਜਿਹੜੀ ਹੈ ਉਹ ਪ੍ਰਭੂ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਲਾਣਗੇ ਔਰ ਉਹਨਾਂ ਦੇ ਜਨਮ ਕੁੱਤਸਵ ਦੇ ਉੱਤੇ ਔਰ ਉਹਨਾਂ ਦੇ ਪ੍ਰਗਟ ਦੀ ਉਸ ਦੇ ਉੱਤੇ ਜਿਹੜੀ ਐ ਸਾਰੇ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਜੈ ਵਾਲਮੀਕੀ ਹਰ ਵਾਲਮੀਕੀ ਨੂੰ ਜੈ ਵਾਲਮੀਕੀ ਹਰ ਵਾਲਮੀਕੀ ਫੁਰਫਾਰੇ ਸਾਡੇ ਸਮਾਜ ਦੇ ਭਰਾ ਚਾਹੇ ਕਿਤੇ ਵੀ ਧਰਮ ਦੇ ਨਾਲ ਮੰਨਦੇ ਰਸਦੇ ਆ ਚਾਹੇ ਦੀ ਸਾਰੇ ਦਾ ਅਸੀਂ ਤਾਂ ਮਾਰਗ ਦੇ ਸੰਵਾਦ ਵਾਲਮੀਕੀ ਮਾਰਗ ਦੀ ਦਾ ਜਿਹੜੇ ਕਿ ਅੱਜ ਪ੍ਰਗਟ ਦੇ ਤੱਕ ਅਜਕਤੂਬਰ ਦਾ ਮਹੀਨਾ ਚੱਲ ਰਿਹਾ ਹੈਗਾ ਦੱਸਾਂਗੇ ਇਹ ਸਾਰੇ ਕਾਰਜ ਉਸ ਦੀ ਸਾਰੇ ਸਮਾਜ ਰਲ ਕੇ ਜੇ ਸ਼ੁਭ ਯਾਤਰਾ ਕਿਰਨੀਆਂ ਨੇ ਨਾਲ ਸਾਥ ਨੂੰ ਵੀ ਕਈ ਕਰ ਰਹੇ ਨੇ ਜਿਹਦੇ ਵਿੱਚ ਤਕਰੀਬਨ ਸਾਡੇ ਯੂਨੀਵਰਸਲ ਕਲੱਬ ਵੱਲੋਂ ਜਿਹੜਾ ਕਿ 3 ਦਿਨ ਦਾ ਲਗਾਤਾਰ ਜਿਹੜੇ ਸ਼ੁਭ ਯਾਤਰਾ ਕਿਰਨੀਆਂ ਨੇ ਉਹਦੇ ਦੀਵਸ ਦਾ ਲੰਗਰ ਸਾਡੇ ਯੂਨੀਵਰਸਲ ਕਲੱਬ ਵੱਲੋਂ ਕਿਹਦੀ ਹੋਸਟਾਜੀ ਵੱਲੋਂ ਸੰਜੀ ਸ਼ਾਮਾ ਜੀ ਵੱਲੋਂ ਸਾਡੇ ਪਾਰੇ ਵੱਲੋਂ ਇਹ ਵੀ ਕਰ ਰਹੇ ਆ ਪੂਰੀ ਵਿਸਥਾਰਾ ਕਰਕੇ ਸਾਰੇ ਕਲੱਬ ਦੇ ਮੈਂਬਰ ਸਾਰੇ ਉਧਰ ਦਾ ਹਲਕ ਕਰ ਰਹੇ ਆ ਜਿਹੜਾ ਕਿ 3 4 5 6 ਤੇ ਜਿਹੜਾ ਕਿ ਲਗਾਤਾਰ 4 5 ਹਾਂ ਜਿਹੜਾ ਕਿ ਲਗਾਤਾਰ ਸਾਡੇ ਕਿਲੇ ਗਿਆ 4 5 ਦਿਨ ਤੱਕ ਸਾਰੇ ਤਿਹਾਂ ਦੀ ਲੰਗਰ ਲੱਗੇਗਾ ਪੂਰਾ ਜਿਹੜੇ ਯਾਤਰੀ ਜਿੰਨੇ ਵੀ ਲੋਕ ਆਉਣਗੇ ਸੰਗਤ ਆਏਗੀ ਉਹ ਸਾਰੇ ਲਈ ਨਿਤ ਜੁਨੀਵਰਸ ਤਰਫਲ ਹੋਏਗਾ ਔਰ ਇਸੀ ਸਾਰਿਆਂ ਦੀ ਹੈ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਸਾਰੇ ਆ ਕੇ ਕਿ ਆ ਲੰਗਰ ਛਕੋ ਨਾਲੇ ਅਰਦਾਉ ਔਰ ਗੁਰੂ ਸ੍ਰੀ ਦਾ ਨਾਮ ਜਮਾਣ ਸਾਰੇ ਭਗਵਾਨ ਵਾਲਮੀ ਜੀ ਦਾ ਨਾਮ ਜਮਾਣ ਸਾਰੇ ਕਿਉਂ ਨਵੀਂ ਟੋਬਰ ਸਾਰੇ ਬਖਸ਼ ਸੰਤਰੀ ਹੋਈਏ ਥੋੜਾ ਸਾਰਿਆਂ ਨੂੰ ਤੁਨਵਾਦ ਕਰਦੇ ਚੈ ਵਾਲਮੀ ਜੀ